ਮਜੀਠੀਆ ਸਾਹਿਬ ਹੋਰਾਂ ਬਾਰੇ ਪਹਿਲਾਂ ਵੈਸੇ ਗੱਲ ਹੋ ਚੁੱਕੀ ਹੈ, ਪਰ ਕਹਿੰਦੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਚੂੜੀ ਹੋਰ ਕਸੀ ਜਾਣੀ ਹੈ ਮਜੀਠੀਆ ਸਾਹਿਬ ਦੀ ਵੀ। ਕਿਹੜੇ ਪੱਖ ਤੋਂ ਕਸੀ ਜਾਣੀ ਹੈ, ਕੀ ਹੋਣ ਲੱਗਿਆ ਨਵਾਂ ਹੋਰ?
ਉਹ ਦੇਖੋ, ਮੈਂ ਅੱਗੇ ਵੀ ਕਿਹਾ ਸੀਗਾ ਕਿ ਮਜੀਠੀਆ ਸਾਹਿਬ ਦੀ ਤੇ ਮਾਨ ਸਾਹਿਬ ਦੀ ਪਰਸਨਲ ਹੈ, ਠੀਕ ਹੈ ਜੀ, ਇਹਨਾਂ ਦੀ ਆਪਸ ਚ ਪਰਸਨਲ ਹੈ।
ਹੂੰ। ਜੀ।
ਪਰਸਨਲ ਮਤਲਬ ਇਨ ਸੈਂਸ ਹੈ ਕਿ ਮਜੀਠੀਆ ਸਾਹਿਬ ਹੁਣ ਵਿਰੋਧੀ ਧਿਰ 'ਚ ਹੈ ਤੇ ਤੁਹਾਨੂੰ ਪਤਾ ਹੀ ਹੈ ਕਿ ਜਿਹੜਾ ਪਹਿਲਾ ਪਰਿਵਾਰ ਸੀਗਾ ਮਾਨ ਸਾਹਿਬ ਦਾ, ਤਾਂ ਉਸ ਮਾਮਲੇ ਦੇ ਵਿੱਚ ਚਲੋ ਗੁੜੀਆ ਸੀਰਤ ਦਾ ਮਾਮਲਾ ਉੱਠਿਆ ਸੀਗਾ, ਤੁਹਾਨੂੰ ਸ਼ਾਇਦ ਯਾਦ ਹੋਏਗਾ।
ਜੀ।
ਤਾਂ ਉਸ ਵੇਲੇ ਤੋਂ ਇਹ ਥੋੜੀ ਜਿਹੀ ਟਸਲ ਸੀਗੀ, ਉਹ ਜ਼ਿਆਦਾ ਚੱਲੀ ਆ।
ਹੂੰ।
ਵੈਸੇ ਤੇ ਇਹਨਾਂ ਦੀ ਪਹਿਲਾਂ ਹੀ ਆ ਨਾ ਚਿੱਟੇ ਦਾ ਮਾਮਲਾ, ਫਲਾਂ ਟਮਕਾ, ਮਾਣਾ ਦੇ ਕੇਸ ਤੇ ਰਾਜਨੀਤਿਕ ਵੀ ਸੀਗੇ, ਪਰ ਪਰਸਨਲ ਬਣ ਗਿਆ ਸੀਗਾ ਨਾ ਕਿਸੇ ਦੇ ਰੂਪ ਚ।
ਉਹ ਤਾਂ ਚਲੋ ਰਾਜਨੀਤਿਕ ਹੋ ਗਿਆ ਜੇ ਆਪਾਂ ਕਹੀਏ। ਹੂੰ।
ਮਾਨ ਸਾਹਿਬ ਸੀਗੇ ਜਿਹੜੇ, ਉਹ ਸਟੇਜਾਂ ਤੋਂ ਵਿਅੰਗ ਕੱਸਦੇ ਸੀ, ਕਿੱਕਲੀ ਕਰਕੇ ਬਹੁਤ ਵੱਡਾ ਸਿਆਪਾ ਪੈਂਦਾ ਸੀਗਾ,
ਹੂੰ, ਬਿਲਕੁਲ ਬਿਲਕੁਲ, ਕਿੱਕਲੀ ਕਰਕੇ ਪੈਂਦਾ ਰਿਹਾ।
ਕਿੱਕਲੀ ਕਰਕੇ ਬਹੁਤ ਵੱਡਾ ਪਹਿਲਾਂ ਵੀ ਸਿਆਪਾ ਪੈਂਦਾ ਸੀਗਾ।
ਜੀ। ਹੂੰ।
ਤਾਂ ਮਤਲਬ ਕਿ ਉਹ ਸਿਆਸੀ ਵਿਰੋਧ ਇੱਕ ਕਈ ਵਾਰ ਕੀ ਇੱਕ ਦਿਸ਼ਾ ਜਿਹੜੀ ਹੈ ਨਾ ਨਿੱਜੀ ਵੀ ਲੈ ਜਾਂਦਾ ਹੈ।
ਹੂੰ।
ਉਹ ਥੋੜਾ ਨਿੱਜੀ ਤਾਂ ਸੀਗਾ, ਪਰ ਇਸ ਮਾਮਲੇ 'ਚ ਫਿਰ ਥੋੜਾ ਜ਼ਿਆਦਾ ਲੱਗਦਾ ਸੀ।
ਜ਼ਿਆਦਾ ਹੋ ਗਿਆ ਜੀ।
ਤਾਂ ਉਹਤੇ ਬਾਅਦ ਤਦੇ ਹੀ ਤੁਸੀਂ ਦੇਖੋਗੇ ਨਾ, ਮਜੀਠੀਆ ਸਾਹਿਬ ਨੂੰ ਜਦੋਂ ਜ਼ਮਾਨਤ ਮਿਲ ਗਈ, ਉਸ ਨੂੰ ਚੈਲੰਜ ਕੀਤਾ ਗਿਆ ਸੁਪਰੀਮ ਕੋਰਟ ਤੱਕ, ਠੀਕ ਹੈ ਨਾ ਜੀ।
ਹੂੰ।
ਉਸ ਤੋਂ ਬਾਅਦ ਹੀ ਐਸਆਈਟੀ ਦੀ ਜਿਹੜੀ ਹੈ ਜਾਂਚ ਪੜਤਾਲ ਦੁਬਾਰਾ ਤੋਂ ਸ਼ੁਰੂ ਹੁੰਦੀ ਹੈ।
ਜੀ।
ਹੁਣ ਗੱਲ ਇਹ ਹੈ ਕਿ ਜਦੋਂ ਐਸਆਈਟੀ ਕੋਲ ਗਏ ਸੀਗੇ ਤੇ ਰਾਹ ਦੇ ਵਿੱਚ ਪੱਤਰਕਾਰਾਂ ਨੇ ਪੁੱਛਿਆ, ਉਦੋਂ ਚਸ਼ਮਾ ਲਾਇਆ ਮਜੀਠੀਆ ਸਾਹਿਬ ਨੇ।
ਹੂੰ।
ਮਜੀਠੀਆ ਸਾਹਿਬ ਕਹਿੰਦੇ ਕਿ ਜਵਾਨੀ ਵੇਲੇ ਇੱਕ ਵੱਖਰੀ ਦਿੱਖ 'ਚ ਵੀ ਹੁੰਦੇ ਸੀ, ਸ਼ਾਇਦ ਮਾਝੇ ਵਾਲਿਆਂ ਨੂੰ ਪਤਾ ਹੋਏਗਾ, ਉਦੋਂ ਤੇ ਉਹ ਆਪਦੇ ਸਟਾਈਲਿਸ਼ ਲੁੱਕ 'ਚ ਸੀਗੇ ਮਜੀਠੀਆ।
ਜੀ। ਹੂੰ।
ਉਹ ਕਹਿੰਦੇ ਵੀ ਐਸਆਈਟੀ ਨੇ ਕਿ ਉਹ ਤੁਹਾਨੂੰ ਪਤਾ ਇੱਕ ਸਟਾਈਲ ਆ, ਹਾਂ, ਮਤਲਬ ਕਿ ਮੁਸ਼ਾਇਰਿਆਂ ਤੇ ਹੱਥ ਫੇਰ ਕੇ ਨਾ, ਮਤਲਬ ਕਿ ਉਹਨਾਂ ਦਾ ਨਾ ਅੰਦਾਜ਼ ਹੈ, ਉਹ ਪੁਸ਼ਪਾ ਵਾਲਾ ਜਿਸ ਤਰ੍ਹਾਂ ਦਾ ਹਿਸਾਬ ਕਿਤਾਬ ਆ।
ਹੂੰ। ਜੀ। ਤਰੀਕਾ ਵੱਖਰਾ। ਹੂੰ।
ਤੇ ਫਿਰ ਉਹਨਾਂ ਕਿਹਾ ਐਸਆਈਟੀ ਇੱਦਾਂ ਉੱਦਾਂ ਵੀ ਲੈਣ ਦੇਣ ਬਾਰੇ ਜਾਂਚ ਕਰ ਰਹੀ ਆ, ਤਾਂ ਉਹ ਯਾਰ ਮੇਰੀ ਐਨਕ ਵੇਖੋ ਤੁਸੀਂ ਕਿਵੇਂ ਲੱਗਦੀ ਆ ਬਸ। ਤਾਂ ਉਹ ਐਨਕ ਵਾਲਾ ਵੀ ਇੱਕ ਤੰਜ਼ ਸੀਗਾ ਕਿਹਦੇ ਤੇ, ਸਭ ਨੂੰ ਪਤਾ ਹੀ ਆ, ਕਿਉਂਕਿ ਮਜੀਠੀਆ ਸਾਹਿਬ, ਖਹਿਰਾ ਸਾਹਿਬ, ਇਹ ਬਾਜਵਾ ਸਾਹਿਬ, ਇਹ ਉਸ ਚਸ਼ਮੇ ਦੇ ਪਿੱਛੇ ਜਿਹੜੀ ਇਨਫੈਕਸ਼ਨ ਸੀਗੀ, ਗੋਰੇ ਗੋਰੇ ਮੁਖੜੇ ਪੇ ਕਾਲਾ ਕਾਲਾ ਚਸ਼ਮਾ, ਤੌਬਾ ਖੁਦਾ ਕਰੇ ਖੈਰ ਤੇ ਖੂਬ ਹੈ ਕਰਿਸ਼ਮਾ, ਉਹ ਉਹਦੇ ਬਾਰੇ ਇਹ ਇੱਕ ਵੱਖਰੀ ਕਹਾਣੀ ਜਿਹੜੀ ਹੈ ਨਾ ਉਹ ਲਿਖੀ ਫਿਰਦੇ ਆ, ਸਾਨੂੰ ਤਾਂ ਪਤਾ ਨਹੀਂ, ਇਸ ਦੀ ਪੁਸ਼ਟੀ ਕਰਦੇ ਨਹੀਂ ਹੈ।
ਹੂੰ। ਜੀ। ਹੂੰ। ਹੂੰ। ਜੀ। ਹੂੰ।
ਤਾਂ ਇਸ ਕਰਕੇ ਹੁਣ ਸੁਣਨ ਦੇ ਵਿੱਚ ਜਿਹੜੀ ਗੱਲ ਆਈ ਆ ਕਿ ਇਹ ਮਾਮਲਾ ਜਿਹੜਾ ਥੋੜਾ ਜਿੱਦਾਂ ਹੋ ਸਕਦਾ ਕਿ ਥੋੜਾ ਨਿੱਜੀ ਹੋਰ ਹੋ ਗਿਆ ਹੋਵੇ, ਤਾਂ ਇਹਦੇ ਵਿੱਚ ਜਿਹੜਾ ਵਿੱਤੀ ਲੈਣ ਦੇਣ ਦਾ ਸਵਾਲ ਵੀ ਕੀਤਾ ਉਸ ਦਿਨ ਕਾਰ 'ਚ, ਪਤਾ ਨਹੀਂ ਪੱਤਰਕਾਰ ਬੈਠੇ ਸਨ ਜਾਂ ਹੋਰ ਕੋਈ ਹੋ ਸਕਦਾ ਕਿ ਕੋਈ ਹੋਰ ਯੂਟਿਊਬਰ ਵਗੈਰਾ ਵੀ ਅੱਜ ਕੱਲ੍ਹ ਤੁਹਾਨੂੰ ਪਤਾ ਹੁੰਦੇ ਆ।
ਜੀ। ਹੂੰ। ਜੀ ਜੀ।
ਤਾਂ ਮਤਲਬ ਕਿ ਉਹਦਾ ਜਿਹੜਾ ਥੋੜਾ ਤਹਿ ਤੱਕ ਜਾ ਕੇ ਵੇਖੀਏ ਨਾ ਹਿਸਾਬ ਕਿਤਾਬ ਆ, ਇਹ ਆ ਕਿ ਮਤਲਬ ਇੱਕ ਐਂਗਲ ਇਹ ਆਉਂਦਾ ਹੈ ਕਿ ਇਹਨਾਂ ਦੀਆਂ, ਕਿਉਂਕਿ ਮਜੀਠੀਏ ਦੀਆਂ ਕੰਪਨੀਆਂ ਕਈ ਨੇ, ਕਾਰੋਬਾਰੀ ਹੈ ਨਾ ਮਜੀਠੀਆ ਸਾਹਿਬ।
ਹੂੰ। ਕਾਰੋਬਾਰੀ, ਬਿਲਕੁਲ ਜੀ।
ਮਜੀਠੀਆ ਕੋਈ ਇਹ ਨਹੀਂ ਹੈ ਵੀ ਇਦਾਂ ਹੀ ਤੁਹਾਨੂੰ ਸੜਕਾਂ ਤੇ ਤੁਰਦਾ ਫਿਰਦਾ ਨਜ਼ਰ ਆਉਂਦਾ। ਮੈਂ ਇਹਨਾਂ ਬੰਦਿਆਂ ਦਾ ਜੇ ਖਰਚਾ ਵਰਚਾ ਚੱਲਦਾ ਤੇ ਵਿੱਚ ਕੰਪਨੀਆਂ ਵੀ ਬਹੁਤ ਹੁੰਦੀਆਂ। ਔਰ ਸਿੱਧੂ ਸਾਹਿਬ ਅਕਸਰ ਨਿਸ਼ਾਨਾ ਵੀ ਕੱਸਦੇ ਆ ਕਿ ਪਹਿਲਾਂ ਤੇ ਸਭ ਕੁਝ ਕੰਗਾਲੀ ਵਾਲਾ ਹਾਲ ਸੀਗਾ ਤੇ ਬਾਅਦ ਦੇ ਵਿੱਚ ਸਭ ਕਾਰੋਬਾਰ ਕਿਵੇਂ ਸੈੱਟ ਹੋ ਗਏ।
ਜੀ ਜੀ। ਹੂੰ। ਜੀ।
ਉਹ ਇੱਕ ਤੇ ਇਹ ਆ ਕਿ ਜਿਸ ਵੇਲੇ ਨਵਿਆਉਣਯੋਗ ਊਰਜਾ ਦਾ ਦੌਰ ਚੱਲਿਆ, ਇਹ ਮਿਨਿਸਟਰ ਸਨ ਤੇ ਮੈਂ ਉਦੋਂ ਮਤਲਬ ਕਿ ਇੱਕ ਦੋ ਮੌਕਿਆਂ ਤੇ ਇਹਨਾਂ ਦੇ ਪ੍ਰੋਜੈਕਟ ਕਵਰ ਵੀ ਕੀਤੇ ਆ।
ਹੂੰ ਜੀ। ਹੂੰ
ਮਜੀਠੀਆ ਸਾਹਿਬ ਜਦੋਂ ਮਿਨਿਸਟਰ ਹੁੰਦੇ ਸਨ, ਮਾਲ ਮੰਤਰੀ ਵੀ ਸੀ ਤੇ ਉਹ ਜਿਵੇਂ ਅਮਨ ਅਰੋੜਾ ਜੀ ਹੈ, ਇੱਦਾਂ ਮਿਨਿਸਟਰ ਵੀ ਸੀ ਉਸ ਮੰਤਰਾਲੇ ਦੇ।
ਹੂੰ ਜੀ।
ਇੱਕ ਤੇ ਕੁਝ ਪ੍ਰੋਜੈਕਟਾਂ ਨੂੰ ਲੈ ਕੇ ਹਿਸਾਬ ਕਿਤਾਬ ਸ਼ਾਇਦ ਇਹ ਆ।
ਹੂੰ
ਇੱਕ ਜਿੱਦਾਂ ਮਤਲਬ ਕਿ ਇਹਨਾਂ ਦੀਆਂ ਕੰਪਨੀਆਂ 'ਚ ਜੋ 10 ਸਾਲ ਇਹਨਾਂ ਨੇ ਸੱਤਾ ਭੋਗੀ ਹੈ, ਸ਼ਾਇਦ ਉਹਦੇ 'ਚ ਇਹ ਆ ਕਿ ਜਿੱਦਾਂ ਇੱਕ ਅੰਕੜਾ ਕਿਸੇ ਨਿਊਜ਼ਪੇਪਰ ਨੇ ਦਿੱਤਾ ਸੀਗਾ ਕਿ 150 ਕਰੋੜ ਰੁਪਈਆ ਸ਼ਾਇਦ ਮਤਲਬ ਕਿ ਹੈ ਜਿਹੜਾ ਸ਼ਾਇਦ ਡਿਕਲੇਅਰ ਹੈ, ਮੈਂ ਦੇਖ ਦਿੰਨਾ ਕਿ ਤਾਂ ਕਿ ਕੋਈ ਕੋਟ ਗਲਤ ਨਾ ਹੋ ਜਾਵੇ, ਕਿ ਵਿਦੇਸ਼ ਤੋਂ ਮਿਲਿਆ 150 ਕਰੋੜ, ਕੰਪਨੀ ਦੇ ਵਿੱਚ ਪਹੁੰਚਿਆ 154 ਕਰੋੜ।
ਜੀ ਹੂੰ ਹੂੰ ਹੂੰ
ਸ਼ਾਇਦ ਇਹਦਾ ਹੀ ਕਿਤੇ ਨਾ ਕਿਤੇ ਉਹ ਵਿੱਤੀ ਲੈਣ ਦੇਣ ਵਾਲੇ ਸਵਾਲ ਤੋਂ ਚੇਤਾ ਆਇਆ, ਤਾਂ ਮੈਂ ਥੋੜਾ ਖੰਗਾਲਿਆ, ਕਿਸੇ ਨਿਊਜ਼ਪੇਪਰ ਦੀ ਮੈਨੂੰ ਕਟਿੰਗ ਮਿਲੀ ਜਿਹਦੇ ਵਿੱਚ ਇਹ ਲਿਖਿਆ ਹੋਇਆ ਸੀਗਾ ਕਿ ਅਸਲ ਦੇ ਵਿੱਚ SIT ਇਹਨਾਂ ਸਵਾਲਾਂ ਦੇ ਜਵਾਬ ਲੈਣਾ ਚਾਹੁੰਦੀ ਹੈ।
ਸਵਾਲ ਤੋਂ ਹੀ ਹੈ। ਜੀ ਜੀ।
ਤਾਂ ਫਿਰ ਚੂੜੀ ਤਾਂ ਟੈਟ ਆਪੇ ਹੋ ਜਾਂਦੀ ਹੈ ਨਾ ਜਦੋਂ ਵਿੱਤੀ ਲੈਣ ਦੇਣ, ਦੇਖੋ ਉਹ ਮਾਮਲਾ ਤੇ ਚੱਲਦਾ ਹੀ ਆ ਕਿ ਵਿੱਤੀ ਲੈਣ ਦੇਣ ਕੀ ਹਿਸਾਬ ਕਿਤਾਬ ਹੈ ਤੇ ਨਾਲ ਆ ਜੁੜ ਗਿਆ।
ਹੂੰ ਜੀ ਜੀ। ਹੂੰ
ਤਾਂ ਇਹ ਆ ਕਿ ਮਜੀਠੀਆ ਸਾਹਿਬ ਹੁਣ ਮੇਰੇ ਖਿਆਲ ਦੇ ਨਾਲ ਥੋੜਾ ਹੋ ਸਕਦਾ ਕਿ ਚੈਲੰਜ ਤਾਂ ਉਹਨਾਂ ਨੂੰ ਪਹਿਲਾਂ ਹੀ ਆ, ਹੋਰ ਹੋ ਸਕਦਾ ਰਾਜਨੀਤਿਕ ਚੈਲੰਜ ਜਿਹੜੇ ਕਰੜੇ ਕਰ ਦਿੱਤੇ ਜਾਣ।
ਹੂੰ ਜੀ।
ਤੇ ਵੈਸੇ ਦੱਸਦੇ ਆ ਕਿ ਮਾਨ ਸਾਹਿਬ ਪੂਰਾ ਜ਼ੋਰ ਲਾ ਰਹੇ ਆ ਕਿ ਥੰਮਣਾ ਹੀ ਥੰਮਣਾ, ਜਿਵੇਂ ਕਹਿੰਦੇ ਨਾ ਫਲਾਣਾ ਰੇਡਰ ਮੈਂ ਥੰਮਣਾ ਹੀ ਥੰਮਣਾ, ਇੱਕ ਜੱਫਾ ਪਾਉਣਾ ਹੀ ਪਾਉਣਾ ਭਾਵੇਂ ਕਿਸੇ ਵੀ ਮੇਲੇ 'ਚ ਪਾ ਦਿਆਂ, ਬਸ ਉਹੀ ਹਾਲ ਆ ਅੰਦਰ ਖਾਤੇ।
ਹੂੰ ਥੰਮਣਾ ਹੀ ਹੈ, ਰੋਕ ਹੀ ਲੈਣਾ ਜੀ। ਹੂੰ ਹੂੰ ਤਾਂ ਇਹ ਜਿਵੇਂ ਨਿੱਜੀ ਤੌਰ ਤੇ ਕਹਿ ਲਓ, ਇਹ ਤਾਂ ਹੁਣ ਹੋਇਆ ਪਿਆ ਕੰਮ।
ਮੈਂ ਤੁਹਾਨੂੰ ਦੱਸਿਆ ਮਾਨ ਸਾਹਿਬ ਕਈ ਵਾਰ ਉਹ ਗਾਣਾ ਵੀ ਹੈ ਨਾ, ਆਪਣੀ ਆਈ ਤੇ ਜੇ ਕਿਤੇ ਆ ਗਿਆ ਮਾਨ ਨਹੀਂ, ਤਾਂ ਗੱਲ ਇਹ ਹੈ ਨਾ ਕਿ ਬਈ ਉਹ ਗਾਣੇ 'ਚ ਨਹੀਂ, ਉੱਦਾਂ ਵੀ ਹੁੰਦਾ, ਹੁਣ ਤੇ ਪਾਵਰ 'ਚ ਵੀ ਆ।
ਹੂੰ
ਪਰ ਇੱਕ ਚੀਜ਼ ਹੈ, ਮੇਰਾ ਓਪੀਨੀਅਨ ਹੈ, ਕਹਿ ਲਓ ਟੇਕ ਹੈ ਮੇਰਾ, ਕਿ ਜੇ ਮਜੀਠੀਆ ਗਲਤ ਹੈ, 12 ਸਾਲ ਕਿ 13 ਸਾਲ ਸਾਨੂੰ ਸੁਣਦੇ ਨੂੰ ਹੋ ਗਿਆ ਰੌਲਾ ਕਿ ਬਾਈ ਤੁਹਾਡੇ ਕੋਲ ਹੁਣ ਸਾਰੀ ਪਾਵਰ ਆ, ਸਭ ਕੁਛ ਆ, ਸਬੂਤ ਜਟਾਓ, ਚਲਾਨ ਪੇਸ਼ ਕਰੋ, ਟਰਾਇਲ ਕਰੋ, ਅੰਦਰ ਕਰੋ, ਸਜ਼ਾ ਕਰਾਓ, ਤੇ ਜੇ ਨਹੀਂ ਪਾਣੀ 'ਚ ਮਧਾਣੀ ਪਾਉਣ ਦਾ ਕੋਈ ਤੁਕ ਨਹੀਂ।
ਪਾਵਰ। ਹੂੰ ਹੂੰ ਜੀ ਹੂੰ ਜੀ। ਬਿਲਕੁਲ।
ਇੰਨੇ ਸਾਲ ਤੁਸੀਂ ਇਹ ਪਾਣੀ 'ਚ ਮਧਾਣੀ ਪਾ ਛੱਡੀ ਆ।
ਤੇ ਖਹਿੜਾ ਛੱਡੋ, ਬਿਲਕੁਲ ਜੀ। ਮਿੰਟੂ ਜੀ, ਜੀ ਜੀ। ਜਗਦੀਪ ਸਿੰਘ ਜੀ, ਸ਼ੁਕਰੀਆ ਬਹੁਤ ਬਹੁਤ ਕੰਟਰੀਬਿਊਸ਼ਨ ਲਈ ਤੁਹਾਡਾ ਜੀ। ਇਹ ਕਹਿੰਦੇ ਨੇ ਕਿ ਸਾਡੇ ਜੰਡਿਆਲਾ ਗੁਰੂ ਦੇ ਮਿਨਿਸਟਰ ETO ਸਾਹਿਬ ਵੀ ਕਹਿੰਦੇ ਆਸਟ੍ਰੇਲੀਆ ਦੇ ਵਿੱਚ ਇਨਵੈਸਟ ਕਰ ਰਹੇ ਆ, ਔਰ ਉਹਨਾਂ ਦੇ ਯਾਰ ਦੋਸਤ ਦੱਸ ਰਹੇ ਨੇ ਕਿ ਮੋਟੀ ਇਨਵੈਸਟਮੈਂਟ ਹੈ, ਕਹਿੰਦੇ ਮੈਲਬੌਰਨ ਤੋਂ ਆਪਾਂ ਨੂੰ ਦੇਖ ਰਹੇ ਨੇ ਜੀ।
ਨਹੀਂ ਸਰ, ਦੇਖੋ ਗੱਲ ਇਹ ਆ ਕਿ ਅਸੀਂ ਸਪਸ਼ਟ ਕਰ ਦਈਏ ਜਗਦੀਪ ਸਿੰਘ ਜੀ, ਵਿਦਆਊਟ ਡਾਕੂਮੈਂਟ, ਵਿਦਆਊਟ ਦਸਤਾਵੇਜ਼ ਅਸੀਂ ਕਿਸੇ ਦਾ ਵੀ ਇਦਾਂ ਨਾਂ ਲਈਏ।
ਹੂੰ
ਇਹਨਾਂ ਨੇ ਕਮੈਂਟ ਪੜ੍ਹ ਦਿੱਤਾ, ਚਲੋ, ਪਰ ਮੈਂ ਉਸ ਚੀਜ਼ ਦਾ ਡਿਸਕਲੇਮਰ ਦੇ ਦਿੰਦਾ ਕਿ ਅਸੀਂ ਕਿਸੇ ਤੇ ਇਸ ਤਰ੍ਹਾਂ ਦਾ ਕੋਈ ਦੋਸ਼ ਨਹੀਂ ਲਾਉਂਦੇ ਸਭ, ਠੀਕ ਹੈ ਨਾ ਜੀ।
ਜੀ। ਹੂੰ
ਸੋ ਇਹ ਆ ਕਿ ਤੁਸੀਂ ਜੇ ਆਸਟ੍ਰੇਲੀਆ ਰਹਿੰਦੇ ਹੋ ਤੇ ਡਾਕੂਮੈਂਟ ਦੇ ਦਿਓ ਸਾਨੂੰ, ਮਿੰਟ 5 ਲਾਵਾਂਗੇ ਜੀ।
ਜੀ, ਅਸੀਂ ਬਿਲਕੁਲ ਖੁੱਲ੍ਹ ਕੇ ਗੱਲ ਕਰਦੇ ਹਾਂ ਜੀ ਸਾਰੀ ਉਸ।
ਠੀਕ ਹੈ ਜੀ। ਸੋ ਗੱਲ ਇਹ ਆ ਕਿ ਵਿਦਆਊਟ ਡਾਕੂਮੈਂਟ, ਤੁਹਾਨੂੰ ਵੀ ਪਤਾ ਤੁਸੀਂ ਜਿਸ ਦੇਸ਼ 'ਚ ਰਹਿੰਦੇ ਹੋ, ਵਿਦਆਊਟ ਦਸਤਾਵੇਜ਼ ਤੁਸੀਂ ਕਿਸੇ ਤੇ ਦੋਸ਼ ਨਹੀਂ ਲਾ ਸਕਦੇ।
ਹੂੰ
ਉਹੀ ਚੀਜ਼ ਸਾਡੇ ਤੇ ਢੁੱਕਦੀ ਹੈ।
ਹੂੰ
ਬਾਹਰਲੇ ਮੁਲਕਾਂ 'ਚ ਤੁਸੀਂ ਵਿਦਆਊਟ ਐਵੀਡੈਂਸ, ਵਿਦਆਊਟ ਤੁਸੀਂ ਠੋਸ ਤੱਥਾਂ ਦੇ ਕਿਸੇ ਤੇ ਦੋਸ਼ ਨਹੀਂ ਲਾ ਸਕਦੇ ਸਾਹਿਬ।
ਜੀ। ਹੂੰ ਜੀ।
ਤਾਂ ਇਹੀ ਚੀਜ਼ ਸਾਡੇ ਤੇ ਢੁੱਕਦੀ ਹੈ। ਸੋ ਪਲੀਜ਼ ਮਤਲਬ ਕਿ ਆਪਾਂ ਸੁਣੀ ਸੁਣਾਈ ਗੱਲ ਕਰਨ ਤੋਂ ਗੁਰੇਜ਼ ਕਰੀਏ ਤੇ ਬਿਹਤਰ ਹੋਏਗਾ ਜੀ।
ਹੂੰ ਜੀ ਜੀ ਜੀ। ਖੈਰ ਇਹਨਾਂ ਨੇ ਵੀ ਨਾਮ ਕੋਈ ਨਹੀਂ ਲਿਆ, ਪਰ ਜੇ ਕੋਈ ਡਾਕੂਮੈਂਟ ਤੁਹਾਡੇ ਕੋਲ ਠੋਸ ਹੈ ਤੇ ਉਹ ਜ਼ਰੂਰ ਸਾਡੇ ਤੱਕ ਪਹੁੰਚਦਾ ਕਰ ਦਿਓ, ਅਸੀਂ ਜ਼ਰੂਰ ਉਸ 'ਤੇ ਗੱਲ ਕਰਾਂਗੇ। ਮਿੰਟੂ ਜੀ, ਥੋੜ੍ਹਾ ਜਿਹਾ ਰਾਜਨੀਤੀ ਤੋਂ ਹਟ ਕੇ ਆਪਾਂ ਜਾਂਦੇ ਜਾਂਦੇ ਇੱਕ ਗੱਲ ਥੋੜ੍ਹੀ ਸਮਾਜ ਨਾਲ ਜੁੜੀ ਕਰ ਲਈਏ। ਮੇਰਠ ਦੀ ਖਬਰ ਹੈ
ਆਹ ਦੇਖ ਲਓ, ਕਮੈਂਟ ਆ ਗਏ ਨਾ ਕਿ ਤੁਸੀਂ ਕਿਸੇ ਦਾ ਨਾਮ ਨਹੀਂ ਲੈ ਸਕਦੇ, ਠੀਕ ਹੈ ਨਾ?
ਜੀ।
ਨਾਮ ਨਹੀਂ, ਇਹੀ ਚੀਜ਼ ਹੁੰਦੀ ਹੈ, ਐਥੀਕਲੀ ਇਹ ਚੀਜ਼ਾਂ ਗਲਤ ਹੋ ਜਾਂਦੀਆਂ ਨੇ, ਠੀਕ ਹੈ ਨਾ ਜੀ।
ਹੂੰ
ਸੋ ਇਸ ਕਰਕੇ ਕਿਉਂਕਿ ਉਹ ਮੰਤਰੀ ਨੇ, ਚੁਣੇ ਹੋਏ ਨੁਮਾਇੰਦੇ ਨੇ, ਸਾਡਾ ਕੋਈ ਹੱਕ ਨਹੀਂ ਬਣਦਾ ਕਿ ਵਿਦਆਊਟ ਦਸਤਾਵੇਜ਼ ਅਸੀਂ ਕੋਈ ਗੱਲ ਕਰੀਏ। ਪਿਛਲੇ ਦਿਨ ਮੈਨੂੰ ਇੱਕ ਇਨਪੁਟ ਮਿਲੀ, ਅਸੀਂ ਇੱਕ ਐਮਐਲਏ ਫੜਿਆ ਸੀਗਾ, ਉਦੋਂ ਮਾਨ ਸਾਹਿਬ ਹੁੰਦੇ ਸੀ ਮੇਰੇ ਨਾਲ।
ਜੀ। ਹੂੰ
ਅਸੀਂ ਆਮ ਆਦਮੀ ਪਾਰਟੀ ਦਾ ਇੱਕ ਐਮਐਲਏ ਵਿਦਆਊਟ ਪਰਮਿਸ਼ਨ, ਸੀਬੀਆਈ ਦਾ ਕੇਸ ਚੱਲਦਾ ਸੀਗਾ, ਕੈਨੇਡਾ ਦੀ ਯਾਤਰਾ ਤੇ ਅਸੀਂ ਫੜ ਲਿਆ ਸੀ, ਕਿਉਂਕਿ ਸਾਡੇ ਕੋਲ ਸਾਰਾ ਮਿਲ ਗਿਆ ਸੀਗਾ ਤਾਣਾ ਬਾਣਾ।
ਹੂੰ ਜੀ।
ਪਿਛਲੇ ਦਿਨੀ ਇਸੇ ਤਰ੍ਹਾਂ ਲੁਧਿਆਣੇ ਦੇ ਇੱਕ ਐਮਐਲਏ ਬਾਰੇ ਵੀ ਮੈਨੂੰ ਦੱਸਿਆ ਗਿਆ ਕਿ ਸ਼ੱਕ ਹੈ, ਤਾਂ ਮੈਂ ਕਿਹਾ ਸ਼ੱਕ ਦੇ ਆਧਾਰ ਤੇ ਨਹੀਂ, ਜੇ ਦਸਤਾਵੇਜ਼ ਮਿਲ ਗਿਆ ਤਾਂ ਫਿਰ ਠੀਕ ਹੀ ਠਾਕ ਆ, ਠੀਕ ਹੈ ਨਾ ਜੀ।
ਹੂੰ
ਸੋ ਗੱਲ ਇਹ ਆ ਕਿ ਸ਼ੱਕ ਜਾਂ ਸੂਚਨਾ ਜਾਂ ਸੁਣੀ ਸੁਣਾਈ ਗੱਲ ਇੱਕ ਵੱਖਰਾ ਹੁੰਦਾ, ਇੱਕ ਸਬੂਤ, ਯਾਨੀ ਦੋਵਾਂ 'ਚ ਦੱਸ ਦਿੰਦਾ ਮੈਂ ਤੁਹਾਨੂੰ।
ਹੂੰ ਜੀ।
ਇੱਕ 'ਚ ਅਸੀਂ ਸ਼ਰੇਆਮ, ਜਿਹੜੀ ਪੱਕੀ ਆਡੀਅੰਸ ਹੈ ਨਾ ਆਪਣੀ ਪੁਰਾਣੀ, ਉਹਨਾਂ ਨੂੰ ਪਤਾ ਕਿਹੜਾ ਵਿਧਾਇਕ ਆ, ਠੀਕ ਹੈ ਜੀ, ਤੇ ਨਾਲੇ ਉਹਨੇ ਪੇਸ਼ਕਸ਼ ਵੀ ਕੀਤੀ ਸੀਗੀ।
ਹੂੰ ਜੀ।
ਸਾਡੀ ਟੈਕਨੀਕਲ ਟੀਮ ਨੂੰ ਵੀ ਪਤਾ ਕਿ ਤੁਸੀਂ ਛੱਡੋ ਜੀ, ਛੱਡੋ ਜੀ, ਜੋ ਜੋ ਰਾਗ ਹੁੰਦਾ ਹੈ, ਠੀਕ ਹੈ ਜੀ।
ਹੂੰ ਹੂੰ ਹੁੰਦੀਆਂ ਇਹ ਚੀਜ਼ਾਂ ਜੀ।
ਅਸੀਂ ਕਿਹਾ ਨਹੀਂ ਜੀ, ਅਸੀਂ ਉਹ ਛੱਡਣ ਛਡਾਉਣ ਵਾਲੇ ਨਹੀਂ ਹੈਗੇ।
ਹੂੰ
ਤਾਂ ਕਹਿਣ ਦਾ ਮਤਲਬ ਹੈ ਕਿ ਹੁਣ ਦੂਜਾ ਕੇਸ ਸੀਗਾ, ਉੱਥੇ ਸਾਡੇ ਸਾਹਮਣੇ ਸਬੂਤ ਸੀਗੇ, ਠੀਕ ਹੈ ਨਾ ਜੀ, ਦਸਤਾਵੇਜ਼ ਸੀਗੇ, ਤਾਂ ਪਰ ਇੱਥੇ ਸਾਡੇ ਕੋਲ ਹਾਲੇ ਦਸਤਾਵੇਜ਼ ਨਹੀਂ।
ਹੂੰ ਹੂੰ
ਜਿੱਦਣ ਦਸਤਾਵੇਜ਼ ਆ ਗਏ, ਮੈਂ ਉਸ ਵਿਧਾਇਕ ਦਾ ਨਾਮ ਲੈ ਦੂੰ, ਵਿਧਾਇਕ ਦਾ ਨਾਮ ਲੈ ਦੂੰ ਜੀ, ਠੀਕ ਹੈ ਨਾ, ਕੋਈ ਵੀ ਹੋਵੇ ਜਿਹੜਾ।
ਹੂੰ ਜੀ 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 ਮਿੰਟੂ ਜੀ, ਖੈਰ ਚਲੋ।